ਮੈਂ ਮੈਂ- ਮੈਨੂੰ ਇਹ ਦੱਸੋ, ਮੈਂ ਮੇਰੀ ਕੰਪਲੇਂਟ ਤੇ ਆ ਰਿਹਾ, ਤੁਸੀਂ ਵੀਡੀਓ ਬਣਾਇਆ ਨਾ, ਮੈਨੂੰ ਗਾਲਾਂ ਕੱਢੀਆਂ ਨਾ, ਮੈਂ ਮੇਰੀ ਡਿਊਟੀ ਹੈ। ਕਿਉਂ ਕਿਉਂ ਕੱਢੀਆਂ ਗਾਲਾਂ? ਤੂੰ ਕਹਿੰਦਾ ਉੱਤੇ ਪਰਚਾ ਦੇ। ਮੈਂ ਕੋਈ ਗੱਲ ਨਹੀਂ, ਠੀਕ ਹੈ ਨਾ? ਮੈਂ ਮੇਰੀ ਡਿਊਟੀ ਤੇ, ਤੂੰ ਮੇਰੀ ਡਿਊਟੀ ਤੇ ਵਿਘਨ ਪਾਇਆ ਹੈ।
ਮੇਰੇ ਕੋਲ ਪਹਿਲਾਂ ਦੀ ਤੁਹਾਡੀ ਮੇਰੇ ਕੋਲ ਵੀਡੀਓ ਪਹਿਲਾਂ ਦੀ, ਪਹਿਲਾਂ ਦੀ ਵੀਡੀਓ।
ਕੋਈ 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 ਗੱਲ ਨਹੀਂ, ਮੈਂ ਮੈਂ- ਤੂੰ ਕੰਪਲੇਂਟ ਕੀਤੀ ਹੈ ਨਾ?
ਤੁਸੀਂ ਜਨਾਨੀਆਂ ਨੂੰ ਬਦਤਮੀਜ਼ੀ ਨਾਲ ਕਿਉਂ ਬੋਲਦੇ ਹੋ?
ਤੂੰ ਪੇਸ਼ ਕਰਦੀ ਵੀਡੀਓ, ਤੂੰ ਵੀਡੀਓ ਪੇਸ਼ ਕਰਦੀ ਜੇ ਮੈਂ ਬੋਲਿਆ ਤਾਂ।
ਕਿਉਂ ਬੋਲਦੇ ਹੋ? ਵੀਡੀਓ ਨਾਲ ਕੀ? ਸਾਡੇ ਕੰਨ ਨਹੀਂ, ਕੰਨ ਨਹੀਂ, ਅਸੀਂ ਸੁਣਿਆ ਨਹੀਂ, ਅਸੀਂ ਸੁਣਿਆ ਨਹੀਂ, ਸੁਣਿਆ ਨਹੀਂ।
ਕੀ ਠੀਕ ਹੈ ਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੂੰ ਮੈਂ ਕੰਪਲੇਂਟ ਤੇ ਆਇਆ ਆ ਤੂੰ, ਠੀਕ ਹੈ ਨਾ?
ਮੇਰੇ ਤੇ ਪਰਚਾ ਦੇਣਾ ਨਾ ਦੋ।
ਠੀਕ ਹੈ ਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਤਸਦੀਕ ਕਰਾਂਗੇ ਕੀ ਗੱਲ ਹੈ। ਕੋਈ ਗੱਲ ਨਹੀਂ, ਅਸੀਂ ਅਸੀਂ ਕੋਈ ਨਹੀਂ, ਤੁ- ਤੁਹਾਡੇ ਮੁਤਾਬਕ।
ਨਾਮ ਪੜ੍ਹ ਲੈਣਾ ਤੁਹਾਡਾ।
ਮੇਰਾ ਨਾਮ ਪੱਪੂ ਰਾਮ ਆ, ਗੱਡੀ ਹੈ, ਠੀਕ ਹੈ ਨਾ? ਸੱਦਣ ਨਾਲ ਨਹੀਂ ਹੁੰਦਾ, ਮੈਂ ਸੱਚਾਈ ਦੇਖਣੀ ਹੈ ਵੀ ਸੱਚਾਈ ਕੀ ਹੈ ਬਸ। ਕਿਉਂ ਕਿਉਂ ਦੱਸ, ਦੱਸ ਕੀ ਬਦਤਮੀਜ਼ੀ ਕੀਤੀ ਹੈ?
ਇਹਨੂੰ ਕੀ ਕਹੀ ਇਹਨੇ? ਤੁਸੀਂ ਅੰਦਰ ਕੀ ਕਿਹਾ ਇਹਨੂੰ?
ਦੱਸ ਕੀ ਕਿਹਾ? ਦੱਸ ਕੀ ਕਿਹਾ? ਤੂੰ ਬਹਾਨਾ ਬਣਾਈ ਜਾਂਦਾ ਵੀ ਤੇਰੇ ਕਹਿਣ ਨਾਲ ਐ ਕਰੋ, ਤੂੰ ਉੱਥੇ ਚ ਕੋਈ ਨਹੀਂ, ਮੈਂ ਤੁਹਾਡੇ ਕਹਿਣ ਨਾਲ ਨਹੀਂ ਕਾਰਵਾਈ ਕਰਨੀ, ਮੈਂ ਤਸਦੀਕ ਕਰਾ ਕੇ ਅਫਸਰ ਨੂੰ ਦੇ ਭੇਜਣੀ ਰਿਪੋਰਟ।
ਇਹ ਨਹੀਂ ਵੀ ਤੁਹਾਡੇ ਵਰਦੀ ਪਾਈ ਤਾਂ ਜੋ ਕੁਛ ਮਰਜ਼ੀ।
ਕੋਈ ਨਹੀਂ, ਠੀਕ ਹੈ ਨਾ?
ਆਹ ਬੰਦਾ ਜੀ ਇਹ ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਦਾ, ਉੱਤੋਂ ਜਨਾਨੀਆਂ ਨੂੰ ਫਾਲਤੂ ਬੋਲਦਾ ਹੈ।
ਆਹ ਬੰਦਾ ਜੀ, ਮੇਰੇ ਕੋਲੇ ਕੰਪਲੇਂਟ ਆਈ ਇੱਕ ਸੌ ਬਾਰਾਂ ਦੀ, ਮੈਂ ਮੇਰੀ ਡਿਊਟੀ ਤੇ ਆਇਆ, ਇਹ ਬੰਦਾ ਮੇਰੀ ਡਿਊਟੀ 'ਤੇ ਵਿਘਨ ਪਾਇਆ, ਇਹਦੀ ਮਾਂ ਮੇਰੇ ਗਲ ਪਈ ਹੈ, ਆਹ ਇਹਦੀਆਂ ਜਨਾਨੀਆਂ ਹੈ। ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਕਹਿ ਕੇ ਇਹਨਾਂ ਤੇ ਪਰਚਾ ਕਰਾਉਂਗਾ।
ਕਹਿੰਦੇ ਤੁਸੀਂ ਕਹਾਣੀਆਂ ਕਰਦੇ ਆ।
ਹਾਂ, ਕੋਈ ਨਹੀਂ, ਕੋਈ ਨਹੀਂ,
ਕੀ ਕੀ ਕਹਾਣੀ ਕੀਤੀ ਦੱਸੋ?
ਇਹ ਗੱਲ ਤੁਸੀਂ ਕਹੀ ਆ।
ਹਾਂ ਹਾਂ, ਕ- ਚਲੋ
ਸਾਰੀ ਗਲੀ ਗਵਾਹ, ਸਾਰੀ ਗਲੀ ਗਵਾਹ।
ਕੋਈ ਨਹੀਂ, ਚਲੋ ਉਹ ਆ, ਚਲੋ ਚਲੋ।
ਤੂੰ ਜਾ, ਤੂੰ ਆ ਜਾ। ਵਰਦੀ ਕਿੱਥੇ ਪਾੜੀ ਦੱਸੋ, ਦੱਸੋ। ਹੁਣ ਖੜ ਜਾ ਦੋ ਮਿੰਟ, ਗਲੀ ਦੀ ਸੁਣ ਲਓ। ਉਰੇ ਆ, ਉਰੇ ਆ, ਪਰਾਂ ਆ ਤੂੰ।
ਆ ਤੇਰੀ ਜਨਾਨੀ ਹੈ, ਤੂੰ ਦੱਸ ਕੀ ਕਿਹਾ?
ਤੁਸੀਂ ਇਹਨੂੰ ਪੁੱਠਾ ਕਿਉਂ ਬੋਲਿਆ? ਇਹਨੂੰ ਪੁੱਠਾ ਕਿਉਂ ਬੋਲਿਆ?
ਕਿ ਤੂੰ ਕਦੋਂ ਕਿਹਾ?
ਇਹਨੂੰ ਪੁੱਠਾ ਕਿਉਂ ਬੋਲਿਆ?
ਤੂੰ ਭੜਕਾਉਣ ਵਾਸਤੇ, ਤੂੰ ਭੜਕਾਉਣ ਵਾਸਤੇ ਕਰਿਆ।
ਕਿਉਂ ਬੋਲਿਆ?
ਤੂੰ ਮੇਰੀ ਵਰਦੀ ਪਾੜੀ ਹੈ ਨਾ? ਤੂੰ ਆ ਆ ਮੇਰੀ ਵਰਦੀ ਪਾੜੀ ਹੈ ਨਾ?
ਕਿੱਥੇ ਪਾੜੀ? ਵਿਖਾਓ, ਵਿਖਾਓ, ਵਿਖਾ, ਵਿਖਾ, ਕਿੱਥੇ ਪਾੜੀ?
ਚਲ ਆ ਚੱਲੀਏ, ਉਹ ਆ ਚੱਲੀਏ, ਆ ਚੱਲੀਏ।
ਨਹੀਂ ਨਹੀਂ, ਦਿਖਾਓ, ਦਿਖਾਓ, ਕਿੱਥੇ ਪਾੜੀ ਹੈ? ਤੂੰ ਜਨਾਨੀ ਨੂੰ ਕਿਉਂ ਬੋਲਿਆ?
ਤੂੰ ਮੇਰੀ ਵਰਦੀ,
ਜਨਾਨੀ ਨੂੰ ਕਿਉਂ?
ਇਹ ਤਾਂ ਬਹਾਨਾ ਵਾ, ਤੂੰ ਸਾਬਤ ਕਰਦੀ, ਤੂੰ ਸਭ ਤੂੰ ਸਾਬਤ ਕਰਦੀ, ਤੂੰ ਸਾਬਤ ਕਰਦੀ।
ਇਹਨੂੰ ਕਿਉਂ ਬੋਲਿਆ? ਕਿਉਂ ਬੋਲਿਆ? ਕਿਉਂ ਬੋਲਿਆ ਸਾਡੀ ਜਨਾਨੀ ਨੂੰ ਪੁੱਠਾ?
ਤੂੰ ਤੂੰ ਗੱਡੀ ਤੂੰ ਗੱਡੀ ਨਹੀਂ ਤੋੜਨਾ, ਗੱਡੀ ਨਹੀਂ ਤੋੜ ਦੇਣਾ।
ਜਨਾਨੀ ਨੂੰ ਪੁੱਠਾ ਕਿਉਂ ਬੋਲਿਆ?
ਤੂੰ ਰੋਕ ਗੱਡੀ, ਤੂੰ ਤੂੰ ਗੱਡੀ ਦੇ ਅੱਗੇ ਹੋ। ਤੂੰ ਸਾਬਤ ਕਰਦੀ, ਝੂਠੇ ਨਾਂ ਨਾਲ ਕੁਝ ਨਹੀਂ ਹੁੰਦਾ।
ਜਨਾਨੀ ਨੂੰ ਕਿਉਂ
ਤੂੰ ਸਾਬਤ ਕਰ, ਤੂੰ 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 ਸਾਬਤ ਸਾਬਤ ਕਰਦੀ।
ਇੱਕ ਅਰਚਨਾ ਵੱਲੋਂ ਪਹਿਲਾਂ ਕੰਪਲੇਂਟ ਆਈ, ਅਰਚਨਾ ਰਾਣੀ ਵੱਲੋਂ, ਉਹ ਆਈ ਸੀ ਅਜੀਤ ਨਗਰ ਦੀ। ਅਸੀਂ ਉਸ ਕੰਪਲੇਂਟ ਦੇ ਸੰਬੰਧ ਵਿੱਚ ਉੱਥੇ ਸੀ। ਇੰਨੇ ਨੂੰ ਭੁਪਿੰਦਰ ਸਿੰਘ ਦੀ ਇੱਕ ਕੰਪਲੇਂਟ ਆ ਗਈ ਤੇ ਨਾਲ ਹੀ ਇੱਕ ਕੰਪਲੇਂਟ ਅਮਰਜੀਤ ਸਿੰਘ ਵੱਲੋਂ ਆ ਗਈ, ਦੋਵੇਂ ਇੱਕੋ ਜਿਹੀਆਂ ਹੈ। ਅਸੀਂ ਜਦੋਂ ਮੌਕੇ ਤੇ ਗਏ ਇਸ ਕੰਪਲੇਂਟ ਦੀ ਤਸਦੀਕ ਦੇ ਵਿੱਚ, ਉਹ ਕਹਿਣ ਲੱਗੇ ਵੀ ਕੋਈ ਬੰਦਾ ਵਿੱਕੀ ਨਾਂ ਦਾ ਬੰਦਾ, ਉਹ ਸਾਡੇ ਘਰੇ ਵੜਿਆ, ਗੰਡਾਸੀ ਉਹਦੇ ਹੱਥ 'ਚ ਸੀ, ਇੱਟਾਂ ਰੋੜੇ ਮਾਰੇ ਹੈ।
ਤੇ ਨਾਲ ਹੀ ਇੱਕ ਕੈਮਰਾ ਸੀ। ਮੈਂ ਕਿਹਾ ਵੀ ਆਓ, ਕੈਮਰਾ ਤਾਂ ਤੁਹਾਡਾ ਘਰ ਆ ਰਿਹਾ, ਆਪਾਂ ਦੇਖੀਏ। ਜਦੋਂ ਅਸੀਂ ਕੈਮਰਾ ਦੇਖਣ ਲੱਗੇ, ਕੈਮਰੇ ਦੇ ਵਿੱਚ ਉਹ ਬੰਦਾ ਗੰਡਾਸੀ ਲੈ ਕੇ ਆਉਂਦਾ ਹੈ, ਇਹਨਾਂ ਦੇ ਘਰੇ ਵੀ ਵੜਦਾ ਹੈ, ਬਾਅਦ 'ਚ ਬਾਹਰ ਚਲਾ ਜਾਂਦਾ ਹੈ। ਫਿਰ ਦੋਵਾਂ ਪਾਸੋਂ ਇੱਟਾਂ ਰੋੜੇ ਚੱਲਦੇ ਹੈ।
ਹੂੰ।
ਜਦ ਮੈਂ ਕਿਹਾ ਨਾ ਵੀ ਆਹ ਦੇਖੋ ਤੁਸੀਂ, ਦੋਵਾਂ ਪਾਸੋਂ ਇੱਟਾਂ ਰੋੜਾ ਤੁਹਾਡੇ ਪਾਸੋਂ ਵੀ ਆ ਰਿਹਾ ਹੈ, ਉਹ ਬੰਦੇ ਭੜਕ ਗਏ। ਕਿਉਂ ਭੜਕੇ? ਕਿ ਜਿਹੜਾ ਬੰਦਾ ਭੁਪਿੰਦਰ ਸਿੰਘ ਸੀ ਨਾ, ਇਹ ਚੰਡੀਗੜ੍ਹ ਰਹਿੰਦਾ ਸੀ ਤੇ ਕੋਈ ਇਸ਼ੂ ਨਾਮ ਦੀ ਲੜਕੀ ਹੈ ਜਿਹਦਾ ਇਹ ਲਕੋ ਰਿਹਾ ਹੈ, ਉਹ ਉਹਦੇ ਨਾਲ ਇਹਦੀ ਵੀ ਗੱਲਬਾਤ ਸੀ ਤੇ ਉਹ ਵਿੱਕੀ ਦੀ ਵੀ ਗੱਲਬਾਤ ਸੀ, ਉਹਦੇ ਕਰਕੇ ਦੋਵਾਂ 'ਚ ਟਸਲਬਾਜੀ ਸੀ। ਤੇ ਮੈਂ ਕਿਹਾ ਵੀ ਆਹ ਦੇਖੋ, ਅਸੀਂ ਤਸਦੀਕ ਕਰਕੇ ਜੋ ਵੀਡੀਓ ਮੁਤਾਬਕ, ਜੋ ਕਾਨੂੰਨੀ ਮੁਤਾਬਕ ਕਾਰਵਾਈ ਹੈ, ਉਹ ਘਰੇ ਵੜਿਆ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਆ ਵੱਟੇ ਤੁਹਾਡੇ ਵਾਲੇ ਪਾਸੇ ਤਾਂ ਆਏ ਨਾ। ਇੰਨੀ ਗੱਲ ਕਹਿੰਦੇ ਜੀ ਉਹ ਤੈਸ਼ 'ਚ ਆ ਕੇ ਬੁਰਾ ਭਲਾ ਕਹਿਣ ਲੱਗੇ, ਧੱਕਾ ਮੁੱਕੀ ਕਰਨ ਲੱਗੇ। ਠੀਕ ਹੈ ਜੀ, ਅਸੀਂ ਅਸੀਂ ਆਖਿਆ ਚਲੋ ਉਧਰ ਤਸਦੀਕ ਕਰਕੇ। ਫਿਰ ਸਾਡੀ ਗੱਡੀ ਦੇ ਮਗਰ ਇਹਨਾਂ ਸ਼ਰਾਰਤ ਨਾਲ ਸਾਡੇ ਵੱਟੇ ਮੁੱਟੇ ਮਾਰੇ ਗੱਡੀ ਦੇ ਪਿੱਛੇ। ਗੱਡੀ ਦੇ ਪਿੱਛੇ ਵੱਜਿਆ ਕੋਈ ਨਹੀਂ, ਪਰ ਚਲਾਵੇਂ ਵੱਟੇ ਜ਼ਰੂਰ ਮਾਰੇ ਇਹਨਾਂ ਨੇ। ਤੇ ਫਿਰ ਅਸੀਂ ਆ ਕੇ ਆਪਣੇ ਐਸਐਚਓ ਸਾਹਿਬ ਸਰਦਾਰ ਸਿਟੀ ਵਨ ਸਾਹਿਬ ਨੂੰ ਦੱਸਿਆ, ਉਹਨਾਂ ਨੇ ਤੁਰੰਤ ਕਿਹਾ ਵੀ ਇਹਦੀ ਤਸਦੀਕ ਕਰਾਂਗੇ ਤੇ ਕਾਰਵਾਈ ਕਰਾਂਗੇ। ਠੀਕ ਹੈ ਜੀ।
ਕੋਈ ਵਰਦੀ ਨੂੰ ਹੱਥ ਪਾਇਆ, ਕੋਈ ਹੱਥ ਫੜਨ ਦੀ ਵੀ ਗੱਲ ਆ ਰਹੀ ਹੈ ਵੀਡੀਓ ਦੇ ਵਿੱਚ।
ਉਹ ਦੇਖੋ, ਜਦੋਂ ਧੱਕਾ ਮੁੱਕੀ ਕਰਦੇ ਨਾ, ਜਦ ਉਹ ਬੰਦੇ ਕੀ ਜੀ ਉਹ ਤਹਿਸ ਚ ਆ ਕੇ ਉਤਾਰੂ ਹੋ ਗਏ। ਆਪਣਾ ਹੁਣ ਰੋਜ਼ ਦਾ ਕੰਮ ਆਪਾਂ ਤਾਂ ਧੀਰਜ ਨਾਲ ਲੈਣਾ ਹੈ। ਉਹ ਵੀਡੀਓ ਬਣਾਉਣ ਲੱਗੇ, ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਮੇਰੀ ਜਨਾਨੀ ਨੂੰ ਫੜ ਲਿਆ, ਮੇਰੀ ਜਨਾਨੀ ਨੂੰ ਧੱਕੇ ਮਾਰਦੇ। ਮੈਂ ਕਿਹਾ ਵੀ ਜੇ ਐਸੀ ਕੋਈ ਗੱਲ ਸਾਬਤ ਕੀਤੀ ਤੂੰ ਸਾਬਤ ਕਰਦੀ।
ਜੀ, ਤੇ ਫਿਰ ਤੁਸੀਂ ਇਹ ਮੌਕੇ ਤੇ ਜਿਹੜਾ ਹੈਗਾ ਕੀ ਕਾਰਵਾਈ ਕਰਾ ਰਹੇ ਹੋ, ਜਿਸ ਤਰ੍ਹਾਂ ਤੁਹਾਡੀ ਸਰਕਾਰੀ ਵਿਲੰਘਣਾ ਦੇ ਚੱਲ
ਦੇਖੋ, ਗੱਲ- ਨਹੀਂ ਨਹੀਂ, ਗੱਲ ਕੀ ਹੈ, ਅਸੀਂ ਐਸਐਚਓ ਸਾਹਿਬ ਸਿਟੀ ਵਨ ਬਹੁਤ ਸਿਆਣੇ ਹੈ, ਮੈਨੂੰ ਉਹਨਾਂ ਤੇ ਬਹੁਤ ਮਾਣ ਹੈ। ਉਹ ਤਸਦੀਕ ਕਰਨਗੇ, ਤਸਦੀਕ ਕਰਨ ਜੋ ਯੋਗ ਕਾਰਵਾਈ ਉਹ ਜ਼ਰੂਰ ਅਮਲ 'ਚ ਲਿਆਵਾਂਗੇ। ਉਹ ਪੁਲਿਸ ਦਾ ਮਨੋਬਲ ਨਹੀਂ ਡਿੱਗਣ ਦਿੰਦੇ।
ਜੀ, ਤੇ ਇੱਕ ਵੇਖਿਆ ਜਾਏ ਇੱਕ ਸੌ ਬਾਰਾਂ ਜਿਹੜੀ ਹੈ ਲੋਕਾਂ ਦੀ ਸੁਵਿਧਾ ਵਾਸਤੇ ਬਣ ਰਹੀ ਹੈ, ਤੇ ਪਰ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਵਿਵਹਾਰ ਕੀਤਾ ਜਾ ਰਿਹਾ ਜੀ?
ਹਾਂਜੀ। ਕੀ ਹੈ ਕਿ ਉਹ ਜਿਹੜਾ ਏਰੀਆ ਨਾ, ਜਿ- ਜਿਹੜੇ ਲੋਕ ਗਲਤ ਹੈ, ਜਿਨ੍ਹਾਂ ਨੂੰ ਪੁਲਿਸ ਚੰਗੀ ਨਹੀਂ ਲੱਗਦੀ, ਉਹ ਪੁਲਿਸ ਦੇ ਖਿਲਾਫ ਬੋਲਦੇ ਆ। ਉਹ ਕਦੋਂ ਚਾਹੁੰਦੇ ਆ ਕਿ ਪੁਲਿਸ ਟਾਈਮ ਨਾਲ ਆਵੇ, ਪੁਲਿਸ ਗੱਲ ਕਰੇ?
ਠੀਕ।
ਦੇਖੋ, ਨਾ ਤਾਂ ਅਸੀਂ ਦੋਵਾਂ ਪਾਰਟੀਆਂ ਵਿੱਚ ਸਾਡਾ ਕੋਈ ਪੱਖ ਨਹੀਂ ਹੈ। ਅਸੀਂ ਤਾਂ ਇੱਕ ਬੰਦਾ ਕੰਪਲੇਂਟ ਕਰਦਾ, ਉਹ ਫਿਰ ਕਹਿੰਦੇ ਅਸੀਂ ਕੰਪਲੇਂਟ ਕੀਤੀ, ਤੁਸੀਂ ਉਵੇਂ ਕਾਰਵਾਈ ਕਰੋ। ਮੈਂ ਕਿਹਾ ਵੀ ਇਹ ਤਸਦੀਕ ਕਰਦੇ ਆ, ਜੋ ਸੱਚਾਈ ਆ ਉਵੇਂ ਕਰਾਂਗੇ।
ਠੀਕ। ਤੁਹਾਡਾ?
ਸੁਖਜੀਤ ਆ ਜੀ ਮੇਰੇ ਨਾਲ।
ਕਿਹੜੀ ਸਾਈਡ ਰਹਿੰਦੇ ਹੋ?
ਅਸੀਂ ਪੰਜ ਪੀਰ ਟਿੱਬੇ ਤੇ ਰਹਿੰਦੇ, ਪੰਜ ਨੰਬਰ ਗਲੀ।
ਹੂੰ।
ਜੀ ਅਸੀਂ ਤਾਂ ਸਾਰਾ ਆਏ ਸੀ, ਫਾਰਮ ਭਰੀ ਜਾਂਦੀਆਂ ਸੀ, ਅੰਦਰ ਸੀਗੀਆਂ ਲਾਉਣ ਲੂਣ ਚੱਕਦੀਆਂ ਬੁੜੀਆਂ ਜਿਹੜੀਆਂ। ਮੇਰਾ ਕਾਕੇ ਦਾ ਪਰਾਂ ਨੂੰ ਮੂੰਹ ਸੀਗਾ, ਚਾਹ ਪੀ ਕੇ ਹਟਿਆ ਸੀਗਾ ਤੇ ਉਹਨੇ ਮਗਰ ਦੀ ਆ ਕੇ ਉਹਦੇ ਪਤਾ ਲੱਗਾ ਜਦ ਥੱਪੜੋ ਥੱਪੜੀ ਹੋ ਕੇ ਤੇ ਮੈਂ ਫੜਿਆ ਤੇ ਭੱਜ ਕੇ ਜਾ ਵੜਿਆ। ਫੜਨ ਲੱਗੀਆਂ ਸੀ, ਦੂਰੀ ਵਾਰ ਗੰਡਾਸੀ ਲੈ ਕੇ ਆਇਆ ਉਹ। ਅਸੀਂ ਕੈਮਰੇ ਪੁਲਿਸ ਨੂੰ ਇਹਨਾਂ ਨੂੰ ਵਿਖਾਏ ਆ, ਇਹ ਵੇਖ ਕੇ ਸਾਡੇ ਘਰੇ ਪੁਲਿਸ ਆਈ, ਇਹਨੂੰ ਦੱਸਿਆ ਸਾਰਾ ਕੁਛ। ਸਾਡੇ ਬਰਖਲਾਫ ਹੀ ਇਹ ਚੱਲਣ ਲੱਗ ਗਿਆ ਤੇ ਉਹਨਾਂ ਨੂੰ ਕੈਮਰੇ ਵੀ ਖੋਲ ਕੇ ਵਿਖਾਏ ਆ ਤੇ ਮੁੜ ਕੇ ਸਾਡੇ ਬਰਖਲਾਫ ਹੀ ਚੱਲਣ ਲੱਗ ਗਿਆ। ਅਸੀਂ ਆਖਿਆ ਵੀ ਤੁਸੀਂ
ਨਹੀਂ, ਰੰਜਿਸ਼ ਕੀ ਸੀਗੀ ਤੁਹਾਡੇ ਮੁੰਡੇ ਨਾਲ ਜੀ?
ਉਹ ਜੀ ਪਹਿਲਾਂ ਚੰਡੀਗੜ੍ਹ ਰਹਿੰਦੇ ਸੀ, ਕੋਈ ਮੁੰਡਾ ਮੁੰਡਾ ਦੀ ਹੋ ਗਈ ਹੋਣੀ ਆ ਗੱਲ, ਇੰਨੀ ਗੱਲ ਸੀ, ਇੱਥੇ ਤਾਂ ਕੋਈ ਗੱਲ ਵੀ ਨਹੀਂ ਹੋਈ ਜੀ।
ਠੀਕ।
ਮੇਰੀ ਸੱਸ ਦਾ ਨਾਮ ਸੁਖਜੀਤ ਕੌਰ ਆ, ਮੇਰਾ ਨਾਮ ਸੁਖਪ੍ਰੀਤ ਕੌਰ ਆ ਤੇ ਮੇਰੇ ਦਿਓਰ ਦੀ ਲੜਾਈ ਹੋਈ ਸੀ ਕਿਸੇ ਮੁੰਡੇ ਨਾਲ ਤੇ ਉਹ ਜੀ ਪਹਿਲਾਂ ਤੋਂ ਹੋਈ ਸੀ ਕੋਈ ਉਹਨਾਂ ਦੀ ਲਾਗ ਡਾਟ ਸੀਗੀ ਪਹਿਲਾਂ ਦੀ, ਤੇ ਹੁਣ ਉਹ ਚੰਡੀਗੜ੍ਹੋਂ ਇੱਥੇ ਆ ਕੇ ਰਹਿ ਰਹੇ ਸੀਗੇ। ਥੋੜੀ ਬਹੁਤੀ ਕੋਈ ਸਵੇਰ ਉਦਣ ਦੀ ਗੱਲ ਹੋਈ ਸੀਗੀ ਤੇ ਉਹ ਸਵੇਰੇ ਸਾਡੇ ਘਰੇ ਆਏ ਆ। ਘਰੇ ਆ ਕੇ ਸਾਡੇ ਮੇਰੇ ਦਿਓਰ ਨਾਲ ਮਾਰ ਕੁੱਟ ਕਰਨ ਲੱਗ ਗਏ। ਅਸੀਂ ਬੁੜੀਆਂ ਬੁੜੀਆਂ ਘਰੇ ਸੀਗੀਆਂ, ਮੇਰੀ ਸੱਸ ਸੁਖਜੀਤ ਕੌਰ ਦੇ ਸੱਟਾਂ ਮਾਰ ਕੇ ਗਏ ਆ ਵੀ ਉਂਗਲ ਤੋੜ ਗਏ ਆ। ਤੇ ਬਾਕੀ ਇਹਨਾਂ ਦੀ ਮੇਨ ਰੰਜਿਸ਼ ਦਾ ਤਾਂ ਪਤਾ ਹੀ ਨਹੀਂ ਜੀ, ਉੱਥੇ ਮਾੜਾ ਮੋਟਾ ਉਹ ਤਾਂ ਮੈਟਰ ਸਾਡਾ ਵੀ ਹੋ ਗਿਆ ਸੀ ਸੌਫਟ, ਸਾਨੂੰ ਤਾਂ ਪਤਾ ਹੀ ਨਹੀਂਗਾ ਵੀ ਸੋਲਵ ਹੋ ਹੀ ਗਿਆ ਸੀ ਉਹ ਤਾਂ ਸਾਡਾ।
ਨਹੀਂ, ਇਹਨਾਂ ਦੀ ਰੰਜਿਸ਼ ਕੀ ਸੀਗੀ ਮੈਮ? ਤੇ ਤੁਹਾਡੇ ਘਰੇ ਪੁਲਿਸ ਆਈ ਸੀਗੀ, ਦੱਸਿਆ ਜਾ ਰਿਹਾ ਵੀ ਪੁਲਿਸ ਦੇ ਗੱਡੀਆਂ ਦੇ ਉੱਤੇ ਤੁਸੀਂ ਇੱਟਾਂ ਰੋੜੇ ਮਾਰੇ।
ਨਹੀਂ ਜੀ, ਸਾਡੇ ਕੈਮਰੇ ਲੱਗੇ ਹੋਏ ਆ ਗਲੀ 'ਚ, ਕੈਮਰੇ ਖੋਲ ਕੇ ਵੇਖੇ ਜਾਣ ਵੀ ਅਸੀਂ ਪੁਲਿਸ ਦੇ ਅ, ਗੱਡੀ ਨੂੰ ਵੱਟੇ ਮਾਰੇ ਆ ਜਾਂ ਨਹੀਂ ਮਾਰੇ। ਸਗੋਂ ਜਿਹੜੇ ਪੁਲਿਸ ਇੰਚਾਰਜ ਆਏ ਸੀ, ਉਹਨਾਂ ਨੇ ਸਾਡੇ ਨਾਲ ਬਹਿਸਬਾਜ਼ੀ ਕੀਤੀ। ਉਹ ਕਹਿੰਦੇ ਅਖੇ ਵੀ ਤੁਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਤਾਂ ਗੱਪ ਮਾਰਦੇ ਆ, ਤੁਸੀਂ ਝੂਠ ਮਾਰੀ ਜਾਂਦੇ ਆ।
ਠੀਕ।